ਸਤਿ ਸ਼੍ਰੀ ਅਕਾਲ, ਨਮਸਤੇ, ਅਸਲਾਮ ਅਲੈਕਮ। ਹੋਰ ਕਿਦਾਂ ਜੀ ਸਾਰੇ? ਕਹਿੰਦਾ ਦਿਲ ਤੋਂ ਰੋਏ, ਦਿਲ ਤੋਂ ਰੋਏ, ਪਰ ਬੁੱਲਾਂ ਤੋਂ ਮੁਸਕਰਾਉਂਦੇ ਰਹੇ, ਉਹਨਾਂ ਨੂੰ ਮਿਲਣ ਦੀ ਉਮੀਦ ਲਗਾਉਂਦੇ ਰਹੇ। ਉਹ ਸਾਨੂੰ ਇੱਕ ਲਮਹਾ, ਉਹ ਸਾਨੂੰ ਇੱਕ ਲਮਹਾ ਨਾ ਦੇ ਪਾਇਆ ਮੁਲਾਕਾਤ ਦਾ। ਅਸੀਂ ਐਵੇਂ ਦੋਸ਼ ਕਿਸਮਤ ਦਾ ਸਮਝ ਕੇ ਲਾਉਂਦੇ ਰਹੇ ਤੇ ਮਨ ਨੂੰ ਸਮਝਾਉਂਦੇ ਰਹੇ। ਹਾਂਜੀ ਦੋਸਤੋ, ਹੋਰ ਕੀ ਬਣਦਾ ਪਿਆ? How are you? ਹੋਰ ਕਹਿੰਦਾ ਇਨਸਾਨ ਐਵੇਂ ਹੀ ਕਿਸਮਤ ਤੇ ਦੋਸ਼ ਲਾਉਂਦਾ ਰਹਿੰਦਾ, ਇਨਸਾਨ ਨੂੰ ਕਿਸਮਤ ਤੇ ਦੋਸ਼ ਲਾਉਣ ਦੀ ਲੋੜ ਨਹੀਂ ਹੁੰਦੀ। ਕਹਿੰਦਾ ਜਿਹੜੀ ਚੀਜ਼ ਆਪਣੀ ਹੈ ਤੁਹਾਡੇ ਕੋਲੇ ਖੁਦ ਚੱਲ ਕੇ ਆਵੇਗੀ, ਤੇ ਜਿਹੜੀ ਚੀਜ਼ ਤੁਹਾਡੀ ਨਹੀਂ, ਮੁੱਠੀਆਂ 'ਚ ਬੰਦ ਕਰਕੇ ਵੀ ਸਾਂਭ ਲਓ ਤੇ ਉਹਨੇ ਵੀ ਮੁੱਠੀ ਖੋਲ ਕੇ ਇੱਕ ਦਿਨ ਤੁਹਾਡੇ ਕੋਲੋਂ ਚਲੇ ਜਾਣਾ ਹੈ। ਤਾਂ ਆਪਣੇ ਆਪ ਤੇ ਯਕੀਨ ਕਰਨਾ ਸਿੱਖੋ, ਆਪਣੀ ਗੱਲਬਾਤ ਤੇ ਯਕੀਨ ਕਰਨਾ ਸਿੱਖੋ। ਕਹਿੰਦਾ ਜ਼ਿੰਦਗੀ ਦੇ ਵਿੱਚ ਜੇ ਕਿਸੇ ਨੇ ਕਿਸੇ ਨਾਲ ਮੁਲਾਕਾਤ ਕਰਨੀ ਹੈਗੀ ਹੈ ਤਾਂ ਆਪਣੇ ਆਪ ਨੂੰ ਐਸਾ ਇਨ- ਬਣਾਓ ਕਿ ਇਨਸਾਨ ਖੁਦ ਤਰਸੇ ਕਿ ਯਾਰ ਮੈਂ ਉਹਨੂੰ ਮਿਲਣਾ ਹੈਗਾ। ਸੋ believe in yourself. ਤੁਹਾਨੂੰ ਪਤਾ ਹੈ ਕਿ ਪਿੰਕੀ ਹਮੇਸ਼ਾ ਬੰਦੇ ਨੂੰ ਇਨਸਪੀਰੇਸ਼ਨ ਦਿੰਦੀ ਹੈ, ਪੋਜ਼ਿਟਿਵ ਥਾਟਸ ਦਿੰਦੀ ਹੈ ਕਿ ਹਮੇਸ਼ਾ ਆਪਣੇ ਆਪ 'ਚ ਇੰਨੀ ਕੁ ਜ਼ਿਆਦਾ ਪੋਜ਼ਿਟਿਵਿਟੀ ਭਰ ਦਿਓ। You should be positive. ਤੁਹਾਨੂੰ ਪਤਾ ਹੈ ਨਾ ਕਿ ਮੇਰਾ ਬਲੱਡ ਗਰੁੱਪ ਕੀ ਹੈਗੀ ਹੈ? O positive means always positive. ਹਾਂਜੀ, ਤੇ ਹੋਰ ਐਸੀਆਂ ਗੱਲਾਂ ਬਾਤਾਂ ਨਾਲ ਬਹੁਤ ਅੱਛਾ ਲੱਗਦਾ ਆਪਣੇ ਫਰੈਂਡਸ ਨਾਲ ਗੱਲਬਾਤ ਕਰਦੇ ਹੋਏ, ਮਿਲਦੇ ਜੁਲਦੇ ਹੋਏ। ਤੇ ਫਿਰ ਹੋ ਜੇ ਜੀ ਪਿੰਕੀ ਦੀ tagline, you know what's Pinky says, ਤੁਹਾਨੂੰ ਸਾਰਿਆਂ ਨੂੰ ਕੀ ਕਹਿੰਦੀ ਹੁੰਦੀ? ਐਚ can means ਹਮੇਸ਼ਾ ਖੁਸ਼ ਰਹੋ, ਕਾਮਯਾਬ ਰਹੋ, ਆਬਾਦ ਰਹੋ। ਦੋਸਤੋ, ਸੀ ਐਸੀ ਗੱਲਬਾਤ ਨਾਲ ਹਮੇਸ਼ਾ ਮੈਨੂੰ ਸਪੋਰਟ ਕਰਦੇ ਰਹੋ। ਤੁਹਾਨੂੰ ਮੇਰਾ ਫੈਨ ਪੇਜ ਤਾਂ ਪਤਾ ਹੀ ਹੈਗਾ, ਪਿੰਕੀ ਸੰਧੂ ਐਸ ਪਿੰਕੀ ਮੋਗੇ ਵਾਲੀ ਦੇ ਇਨਬਾਕਸ ਦੇ ਵਿੱਚ ਤੁਸੀਂ ਮੈਨੂੰ ਜੋ ਵੀ ਗੱਲਬਾਤ ਸ਼ੇਅਰ ਕਰ ਸਕਦੇ ਹੋ। ਸੋ ਐਦਾਂ ਹੀ ਮੇਰੀ ਗੱਲਬਾਤ ਨੂੰ ਸਪੋਰਟ ਕਰਦੇ ਹੋ। ਲਵ you guys. ਸਤਿ ਸ਼੍ਰੀ ਅਕਾਲ, ਤੁਹਾਡੇ ਸਭ ਦਾ ਰੱਬ ਰਾਖਾ। Thank you very much, bye bye guys.